ਲਓ ਜੀ, ਤਿਆਰੀਆਂ ਚੱਲ ਪਈਆਂ ਤੇ ਇਹ ਤਿਆਰੀਆਂ ਅੱਜ ਤੀਸਰੀ ਵਾਰ ਚੱਲੀਆਂ ਨੇ, ਹਨਾ। ਤੇ ਆਹ ਦੇਖ ਲਓ ਤੁਸੀਂ, ਪੰਜਾਬ ਦਾ ਪੁੱਤ ਰਿਹਾ ਕਰੋ। ਇਹ ਇਹਨਾਂ ਨੇ ਬਾਈ ਹੋਰਾਂ ਨੇ ਜਿਹੜਾ ਇਹ ਸਾਧਨ ਹੈ ਆਪਣਾ, ਠੀਕ ਹੈ, ਛੋਟਾ ਟਰੱਕ ਹੈ, ਇਹਦੇ ਉੱਤੇ ਲਾਤਾ ਡਾਕਟਰ ਹੋਰਾਂ ਨੇ। ਤੇ ਬਾਕੀ ਇਹਨਾਂ ਨਾਲ ਮੈਂ ਗੱਲ ਕਰ ਲੈਣਾ। ਮੈਨੂੰ ਲੱਗਦਾ ਅੱਜ ਆਪਾਂ ਨੇ ਤੀਜੀ ਵਾਰੀ ਤਿਆਰੀ ਕਰੀ ਆ ਨਾ ਭਾਨੇ ਸਿੱਧੂ ਬਾਈ ਨੂੰ ਲੈ ਕੇ ਆਉਣ ਦੀ।
ਤੀਜੀ ਵਾਰ ਕਰੀ ਹੈ ਪੂਰੀ।
ਠੀਕ ਹੈ, ਤੇ ਲੋਕ ਵੀ ਆਈ ਜਾਂਦੇ ਨੇਗੇ, ਹਨਾ, ਜਿਵੇਂ ਕਿ ਜਥੇਬੰਦੀਆਂ ਦੀ ਕਾਲ ਸੀ ਵੀ ਪਿੰਡ ਕੋਟਦੂਨੇ ਅੱਜ ਇਕੱਠੇ ਹੋਣਾ।
ਲੋਕਾਂ ਦਾ ਵੀ ਪਿਆਰ ਬਹੁਤ ਆ, ਲੋਕ ਬਹੁਤ ਆ ਚੁੱਕੇ।
ਤੇ ਇੱਧਰ ਤੁਸੀਂ ਇਹਦੇ 'ਚ ਕੀ ਗੱਦੇ ਗੁੱਦੇ ਲਾਏ ਹੋਏ ਨੇ? ਇਹ ਸਟੇਜ ਬਣਾਈ ਹੈ ਅੰਦਰ?
ਹਾਂ, ਸਟੇਜ ਬਣਾਤੀ।
ਅੱਛਾ, ਸਟੇਜ ਬਣਾਈ ਹੈ ਇੱਧਰਲੇ ਪਾਸੇ, ਠੀਕ ਹੈ। ਆਹ ਪੌੜੀ ਲਾਤੀ ਇੱਧਰ ਤੇ ਉੱਪਰ ਜੇ ਮੰਨ ਕੇ ਚੱਲੋ ਵੀ ਬਾਈ ਉੱਪਰਲੇ ਪਾਸੇ ਖੜ ਜੂਗਾ।
ਹਾਂ, ਹਾਂ, ਉੱਪਰ।
ਠੀਕ ਹੈ, ਨਾਲ ਜਥੇਬੰਦੀਆਂ ਜਾਂ ਹੋਰ ਮੋਹਤਬਾਰ ਜਿਹੜੇ ਬੰਦੇ ਹੈਗੇ ਨੇ।
ਬੰਦੇ ਆ।
ਠੀਕ ਹੈ, ਠੀਕ ਹੈ, ਉਹ ਬਹਿ ਜਾਣਗੇ। ਤੇ ਬਾਕੀ
ਜਿਹੜੇ ਆਪਣੇ ਲੋਕ ਪਿਆਰ ਕਰਦੇ ਆ ਭਾਈ।
ਉੱਥੇ ਲੈ ਚਲੋ ਕੈਂਟਰ ਅੱਡੇ ਤੇ।
ਇਹ ਕੈਂਟਰ ਜੀ ਬਾਈ ਨੂੰ ਹੀ ਲੈ ਕੇ ਆਉਣ ਵਾਸਤੇ ਕੀਤੇ ਤਿਆਰ?
ਹਾਂਜੀ, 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 ਬਿਲਕੁਲ।
ਤੇ ਅੱਜ ਜਿਵੇਂ ਕਾਲ ਸੀ ਜਥੇਬੰਦੀਆਂ ਦੀ, ਲੱਖੇ ਸਿਧਾਣੇ ਵਰਗਿਆਂ ਦੀ, ਹਨਾ, ਵੀ ਪਿੰਡ ਕੋਟਦੂਨੇ ਦੇ ਵਿੱਚ ਇਕੱਠ ਹੈ, ਆਪਾਂ ਪਿੰਡ 'ਚ ਰੱਖਣਾ ਹੈ, ਉਹਦੇ ਸੰਬੰਧਿਤ ਕੋਈ ਗੱਲਬਾਤ, ਲੋਕ ਲੱਗ ਗਏ ਆਉਣ ਹੁਣ ਸਵੇਰ ਤੋਂ?
ਆਈ ਜਾਂਦੇ ਨੇ, ਟਰਾਲੀਆਂ ਆਈ ਜਾਂਦੇ ਨੇ, ਲੋਕ ਪਬਲਿਕ ਆਈ ਜਾਂਦੀ ਹੈ, ਸੰਗਤ।
ਠੀਕ ਹੈ, ਤੇ ਉੱਥੇ ਹੀ ਹੋਊਗੀ ਸਾਰੀ ਗੱਲਬਾਤ, ਅੱਗੇ ਕਰਨਾ ਕੀ ਹੈ ਵੀ ਫਿਰ?
ਪਤਾ ਹੀ ਹੈ ਵੀ।
ਕਿਉਂਕਿ ਅੱਜ ਆਪਾਂ ਤੀਜੀ ਵਾਰ ਤਿਆਰੀ ਕਰ ਲਈ।
ਅੱਜ ਤਾਂ ਆਪਾਂ ਲੈ ਕੇ ਹੀ ਆਉਣਾ ਹੈ।
ਠੀਕ ਹੈ, ਚਾਹੇ ਪਿਆਰ ਨਾਲ।
ਪਿਆਰ ਨਾਲ ਆਊ ਜੀ।
ਠੀਕ ਹੈ, ਪਿਆਰ ਨਾਲ, ਪਿਆਰ ਨਾਲ ਇਹਦੇ ਤੇ ਸਟੇਜ ਲੱਗ ਕੇ ਆਊਗਾ ਬਾਈ ਅੱਜ।
ਹਾਂਜੀ, ਹਾਂਜੀ।
ਕਿੰਨੇ ਕੁ ਵਜੇ ਤੱਕ ਚਾਂਸ ਹੋ ਸਕਦੇ ਨੇ ਤੁਹਾਡੇ ਹਿਸਾਬ ਨਾਲ ਵੀ ਆਉਣ ਦੇ?
ਦੇਖੋ, ਇਹ ਤਾਂ ਸਰਕਾਰ ਦੇ ਛੱਡ ਸਕਦੇ ਨੇ, 2 ਵਜੇ ਛੱਡ ਸਕਦੇ ਨੇ, 2:30 ਵੀ, 3 ਵੀ ਵੱਜ ਸਕਦੇ ਨੇ।
ਠੀਕ ਹੈ, ਮੰਨ ਕੇ ਚੱਲੋ ਵੀ ਪ੍ਰਕਿਰਿਆ ਪਰਚੇ ਰੱਦ ਕਰਕੇ ਹੀ ਆਊਗੀ ਸਾਰੀ, ਪੂਰੀ ਹੋਊਗੀ।
ਹਾਂਜੀ, ਹਾਂਜੀ।
ਠੀਕ ਹੈ, ਜਿਵੇਂ ਚੱਲ ਰਹੀ ਹੈ, ਇੱਕੇ ਪਰਚਾ ਬਾਕੀ ਬਚਿਆ ਹੋਇਆ ਹੈ?
ਹਾਂਜੀ, ਇਹੀ ਰਹਿੰਦਾ ਮੋਹਾਲੀ ਵਾਲਾ।
ਮੋਹਾਲੀ ਵਾਲਾ ਪਰਚਾ। ਠੀਕ ਹੈ, ਅੱਜ ਪੂਰੇ ਪੂਰੇ ਚਾਂਸ ਨੇ ਭਾਨੇ ਸਿੱਧੂ ਬਾਈ ਦੇ ਰਿਹਾ ਹੋ ਕੇ ਆਉਣ ਦੇ, ਪਰਚੇ ਰੱਦ ਹੋ ਕੇ। ਤੇ ਇੱਧਰ ਤਿਆਰੀਆਂ ਚੱਲ ਰਹੀਆਂ ਨੇ ਤੇ ਹਲਕਾ ਜਿਹਾ ਤੁਹਾਨੂੰ ਮੈਂ ਘਰੇ ਵੀ ਦਿਖਾ ਦਿੰਦਾ ਵੀ ਘਰੇ ਵੀ ਤਿਆਰੀਆਂ ਚੱਲ ਰਹੀਆਂ ਨੇ, ਕਿਉਂਕਿ ਤੀਸਰੀ ਵਾਰ ਅੱਜ ਦੁਬਾਰੇ ਲੋਕਾਂ ਵਾਸਤੇ ਲੰਗਰ ਪਾਣੀ ਤਿਆਰ ਹੋਈ ਜਾਂਦਾ ਹੈਗਾ। ਠੀਕ ਹੈ, ਇੱਧਰਲੇ ਪਾਸੇ ਲੱਗੇ ਹੋਏ ਨੇ, ਬੈਠੇ ਵੀ ਨੇ ਲੋਕ, ਤੇ ਉੱਧਰਲੇ ਪਾਸੇ ਬੱਸ ਅੱਡੇ ਤੇ ਉੱਧਰ ਤੁਹਾਨੂੰ ਦਿਖਾਵਾਂਗੇ ਜਾ ਕੇ ਜਿਹੜਾ ਮੇਨ ਅੱਡਾ ਹੈਗਾ ਵੀ ਉੱਥੇ ਵੀ ਲੋਕ ਪਹੁੰਚੇ ਹੋਣਗੇ। ਤੇ ਇੱਧਰ ਵੀ ਗੱਡੀਆਂ ਲੱਗੀਆਂ ਖੜੀਆਂ ਨੇ, ਆਹ ਦੇਖ ਲਓ ਤੁਸੀਂ। ਤੇ ਨੰਬਰਦਾਰ ਸਾਹਿਬ ਆ ਗਏ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਨੰਬਰਦਾਰ ਸਾਹਿਬ, ਕੀ ਹਾਲ ਨੇ ਜੀ? ਠੀਕ ਹੋ?
ਜੀ, ਹਾਂਜੀ।
ਅੱਜ ਤੀਜੀ ਵਾਰ ਤਿਆਰੀ ਹੋ ਰਹੀ ਹੈ ਭਾਨੇ ਸਿੱਧੂ ਵਾਸਤੇ। ਅੱਜ ਕੀ ਲੱਗਦਾ, ਲੋਕਾਂ ਨੂੰ ਬਹੁਤ ਆਸ ਹੈ?
ਪੂਰੀ ਆਸ ਹੈ ਜੀ, ਪੂਰੀ ਆਸ ਹੈ, ਵਿਸ਼ਵਾਸ ਹੈ ਸਾਨੂੰ ਸਾਰੇ ਬੰਦਿਆਂ ਤੇ, ਅਫਸਰ ਸਾਹਿਬਾਨਾਂ ਤੇ ਵੀ ਵਿਸ਼ਵਾਸ ਹੈ ਵੀ ਸਾਡੀ ਗੱਲ ਪੁਗਾਉਣਗੇ ਪੂਰੀ।
ਠੀਕ ਹੈ, ਠੀਕ ਹੈ।
ਕਹਿਤੀ ਉਹਨਾਂ ਨੇ ਮੂੰਹ ਚੋਂ।
ਹੁਣ ਤਾਂ ਨਹੀਂ, ਅੱਜ ਤਾਂ ਨਹੀਂ ਕਿਤੇ ਕੱਚਾ ਰਹਿੰਦਾ ਕੰਮ?
ਨਹੀਂ ਜੀ, ਨਹੀਂ, ਨਹੀਂ, ਕੋਈ।
ਅੱਜ ਆਪਾਂ ਨੇ ਇਕੱਠ ਰੱਖਿਆ, ਹੁਣ ਆਪਾਂ ਉੱਥੇ ਪਹੁੰਚਦੇ ਹਾਂ, ਸਾਰਾ ਗਠਬੰਧਨ, ਸਾਰਾ ਸਿਸਟਮ ਉੱਥੇ ਹੀ ਠੀਕ ਹੈ।
ਚੱਲ ਰਹੇ ਹਾਂ ਜੀ ਇਕੱਠ 'ਚ।
ਕਿੰਨੇ ਕੁ ਵਜੇ ਚਾਂਸ ਹੈਗੇ ਨੇ ਤੁਹਾਡੇ ਹਿਸਾਬ ਨਾਲ?
ਅੱਜ ਜੀ, ਅੱਜ ਦੇਖੋ 12 ਵਜੇ ਤੋਂ ਬਾਅਦ ਦਾ ਸਮਾਂ ਰੱਖਣਗੇ ਜੀ।
12 ਵਜੇ।
ਜਥੇਬੰਦੀਆਂ ਦਾ ਟਾਈਮ ਹੈ ਜਿਹੜਾ, ਹਾਂ।
ਠੀਕ ਹੈ, ਪਹਿਲਾਂ ਤਾਂ ਡਿਸਕਸ ਹੋਊਗੀ ਆਪਣੀ ਤਾਂ ਇੱਥੇ।
ਹਾਂਜੀ, ਹਾਂਜੀ।
ਹੋ ਸਕਦਾ ਵੀ ਉਹ ਛੱਡ ਵੀ ਦੇਣ ਆਪਣੇ ਹਿਸਾਬ ਨਾਲ।
ਹਾਂਜੀ, ਹਾਂਜੀ, ਹਾਂਜੀ।
ਜੇ ਉਹਨਾਂ ਨੇ ਨਾ ਵੀ ਛੱਡਿਆ, ਕੋਈ ਐਵੇਂ ਦੀ ਗੱਲ ਹੋਈ, ਫਿਰ ਅੱਗੇ ਜਿਹੜਾ ਜਥੇਬੰਦੀਆਂ ਫਿਰ ਕਰਨਗੀਆਂ।
ਫਿਰ ਅੱਗੇ ਜਾਣਾ ਜੀ, ਕਹਿਣਗੀਆਂ ਜੋ ਵੀ ਟਾਈਮ ਬਣਾਉਣਗੀਆਂ ਜਿੱਥੇ ਜਿੱਥੇ ਦਾ।
ਠੀਕ ਹੈ, ਪਰ ਅੱਜ ਫਾਈਨਲ ਹੋ ਜਾਊਗਾ?
ਹਾਂਜੀ, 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 ਹਾਂਜੀ।
ਇਹ ਤਾਂ ਨਹੀਂ ਹੈਗਾ ਵੀ ਫੇਰ ਅੱਗੇ ਦਿਨ ਰੱਖਿਆ ਜਾਊਗਾ?
ਵਿਸ਼ਵਾਸ ਹੈ ਜੀ ਸਾਨੂੰ, ਵਿਸ਼ਵਾਸ ਹੈ ਅਫਸਰ ਸਾਹਿਬਾਨਾਂ ਤੇ।
ਠੀਕ ਹੈ। ਚਲੋ ਨੰਬਰਦਾਰ ਸਾਹਿਬ, ਫਿਰ ਚੱਲਦੇ ਆਂ ਜੀ, ਉੱਧਰ ਦੀ ਕਰਦੇ ਆਂ ਤਿਆਰੀ। ਤੇ ਮਾਹੌਲ ਤੁਸੀਂ ਦੇਖ ਲਓ ਵੀ ਗੱਡੀਆਂ ਆਉਣ ਲੱਗ ਗਈਆਂ, ਕਿਉਂਕਿ ਕਾਲ ਜਥੇਬੰਦੀਆਂ ਨੇ ਦਿੱਤੀ ਹੋਈ ਹੈ ਕੋਟਦੂਨੇ ਇਕੱਠੇ ਹੋਣ ਦੀ, ਤੇ ਆਪਦੇ ਵੱਲੋਂ ਸਾਰੀ ਤਿਆਰੀ ਹੈ ਟੀਮ ਦੀ ਵੀ ਆਪਾਂ ਇਹਦੇ ਵਿੱਚ ਲੈ ਕੇ ਆਉਣਾ ਹੈਗਾ ਭਾਨੇ ਸਿੱਧੂ ਨੂੰ, ਤੇ ਨਾਲ ਜਥੇਬੰਦੀਆਂ ਹੋਣਗੀਆਂ। ਤੇ ਬਾਕੀ ਗੱਲਬਾਤ ਆਪਾਂ ਕਰਦੇ ਆਂ ਜਾ ਕੇ ਉੱਥੇ ਜਥੇਬੰਦੀਆਂ ਨਾਲ।